ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਬੀਤੇ ਦਿਨੀ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਵੱਲੋਂ ਜਿਹੜਾ ਇੱਕ ਬਿਆਨ ਦਿੱਤਾ ਗਿਆ ਸੀ, ਤਾਂ ਉਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਆ ਉਹ ਲਗਾਤਾਰ ਭਖਦੀ ਨਜ਼ਰ ਆ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਲੀਡਰ ਜਿਹੜੇ ਨੇ ਇਸ ਤੇ ਸਪਸ਼ਟੀਕਰਨ ਦੇ ਰਹੇ ਨੇ, ਜਾਣੀ ਕਿ ਆਪਣਾ ਬਿਆਨ ਉਹ ਲਗਾਤਾਰ ਮੀਡੀਆ ਅਦਾਰਿਆਂ ਨੂੰ ਦੇ ਰਹੇ ਨੇ। ਤਾਂ ਆਖਰਕਾਰ ਉਹ ਬਿਆਨ ਕੀ ਹੈ ਜਿਹੜਾ ਰਜਿੰਦਰ ਕੌਰ ਭੱਠਲ ਵੱਲੋਂ ਦਿੱਤਾ ਗਿਆ, ਇਸ ਤੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਰਜਿੰਦਰ ਕੌਰ ਭੱਠਲ ਜੋ ਕਿ ਸਾਬਕਾ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਤਾਂ ਆਖਰਕਾਰ ਜਿਹੜਾ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ, ਕੁਝ ਤਾਂ ਸਿਆਸੀ ਜਿਹੜੇ ਮਾਹਿਰ ਨੇ ਆਪਾਂ ਕਹੀਏ ਜਾਂ ਫਿਰ ਬੁੱਧੀਜੀਵੀ ਨੇ, ਉਹ ਕਹਿ ਰਹੇ ਨੇ ਇਸ ਬਿਆਨ ਜਿਹੜਾ ਦਿੱਤਾ ਗਿਆ ਕਿ ਹੋ ਸਕਦਾ ਉਸ ਬਿਆਨ ਦੇ ਜ਼ਰੀਏ ਕੋਈ ਪਾਰਟੀ ਜਿਹੜੇ ਨੇ ਉਹ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਮਰਜ ਹੋ ਸਕਦੇ ਨੇ, ਕੋਈ ਇਦਾਂ ਦੇ ਵੀ ਹੈ। ਇੱਕ ਇਹ ਵੀ ਦਰਸ਼ਕਾਂ ਨੂੰ ਸਾਂਝਾ ਕਰੋ ਕਿ ਆਖਰਕਾਰ ਇਹ ਬਿਆਨ ਹੈ ਕੀ ਸੀ, ਦਿੱਤਾ ਕਿਉਂ ਗਿਆ?
ਹਾਂ, ਦੇਖੋ ਅਮਰਜੀਤ, ਗੱਲ ਇਹ ਇਕੱਲਾ ਬੀਬੀ ਰਜਿੰਦਰ ਕੌਰ ਭੱਠਲ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਨੇ। ਅਕਸਰ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਚੋਣਾਂ ਦੇ ਨੇੜੇ ਤੇੜੇ ਸਿਆਸਤ ਜਿਹੜੀ ਜ਼ਿਆਦਾ ਭਖਦੀ ਹੈ, ਤਾਂ ਉਸ ਸਮੇਂ ਕਈ ਲੀਡਰ ਅਜਿਹੇ ਹੁੰਦੇ ਨੇ ਜਿਹੜੇ ਆਪਣੀ ਸਿਆਸਤ ਜਿਹੜੀ ਆਪਾਂ ਇਹ ਕਹਿ ਲਈਏ ਕਿ ਲੰਬੇ ਸਮੇਂ ਤੋਂ ਗੁਪਤ ਤੌਰ ਤੇ ਅਜਿਹੇ ਲੀਡਰ ਜਿਹੜੇ ਚੱਲ ਰਹੇ ਹੁੰਦੇ ਨੇ ਜਾਂ ਉਹਦੀ ਸਿਆਸਤ ਖਤਮ ਹੋਣ ਦੇ ਕੰਢੇ ਹੁੰਦੀ ਆ, ਫਿਰ ਉਹ ਸਿਆਸਤ ਨੂੰ ਚਮਕਾਉਣ ਦੇ ਲਈ ਜਾਂ ਫਿਰ ਡਿੱਗੀ ਹੋਈ ਸਿਆਸਤ ਨੂੰ ਮੁੜ ਤੋਂ ਖੜਾ ਕਰਨ ਦੇ ਲਈ ਅਜਿਹੇ ਲੀਡਰ ਨੇ ਜਿਹੜੇ ਬਿਆਨਬਾਜ਼ੀਆਂ ਕਰਦੇ ਆ।
ਹੂੰ ਹੂੰ
ਸੋ ਦੇਖੋ, ਬੀਬੀ ਰਜਿੰਦਰ ਕੌਰ ਭੱਠਲ ਇੱਕ ਬੜੇ ਸੂਝਵਾਨ ਨੇਤਾ ਨੇ, ਬੜੇ ਕਦਾਵਰ ਲੀਡਰ ਹੈ, ਤਾਂ ਉਹਨਾਂ ਦੇ ਮੂੰਹੋਂ ਅਜਿਹਾ ਬਿਆਨ ਫਬਦਾ ਨਹੀਂ।
ਹੂੰ ਬਿਲਕੁਲ।
ਹੁਣ ਜਦੋਂ ਆਪਾਂ ਕਹਿ ਰਹੇ ਕਿ ਸਿਆਸਤ ਕਾਫੀ ਲੰਬੇ ਸਮੇਂ ਤੋਂ ਉਹਨਾਂ ਆਪਾਂ ਡੁੱਬਦੀ ਨਜ਼ਰ ਆਈ ਹੈ, ਉਹ ਕਿਉਂ? ਕਿਉਂਕਿ ਬੀਬੀ ਰਜਿੰਦਰ ਕੌਰ ਭੱਠਲ ਲੰਬੇ ਸਮੇਂ ਤੋਂ ਚੁੱਪ ਹੈ, ਸਿਆਸਤ ਸਰਗਰਮ ਨਹੀਂ ਹੈ, ਤਾਂ ਉਹਨਾਂ ਨੂੰ ਸ਼ਾਇਦ ਇਹ ਲੱਗ ਰਿਹਾ ਹੋਵੇਗਾ ਕਿ ਮੈਂ ਸਿਆਸਤ ਦੇ ਵਿੱਚ ਹੁਣ ਹਾਵੀ ਕਿਵੇਂ ਹੋਣਾ, ਦੁਬਾਰਾ ਦੋ ਹਜ਼ਾਰ ਸਤਾਈ ਚੋਣਾਂ ਆ ਰਹੀਆਂ, ਸਿਆਸਤ ਦੇ ਵਿੱਚ ਸਰਗਰਮ ਕਿਵੇਂ ਹੋਣਾ।
ਹੂੰ ਬਿਲਕੁਲ
ਤਾਂ ਉਹਨਾਂ ਦੇ ਇੱਕ ਬਿਆਨ ਨੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਮੁੜ ਤੋਂ ਸਰਗਰਮ ਕਰਤਾ।
ਬਿਲਕੁਲ।
ਠੀਕ ਹੈ, ਬੜੇ ਲੰਬੇ ਸਮਾਂ ਤੱਕ ਕੋਈ ਨਾ ਬੀਬੀ ਰਜਿੰਦਰ ਕੌਰ ਭੱਠਲ ਦਾ ਕੋਈ ਨਾਮ ਹੀ ਨਹੀਂ ਲੈ ਰਿਹਾ ਸੀ, ਨਾ ਕੋਈ ਕਾਂਗਰਸੀ, ਨਾ ਅਕਾਲੀ, ਨਾ ਆਪ, ਨਾ ਬੀਜੇਪੀ, ਅੱਜ ਤੱਕ ਬੀਬੀ ਨੇ ਲਿਆ ਨਹੀਂ।
ਹੂੰ ਹੂੰ
ਤੇ ਦੂਜੀ ਗੱਲ, ਬੀਬੀ ਰਜਿੰਦਰ ਕੌਰ ਭੱਠਲ ਦਾ ਕਿਸੇ ਰੈਲੀ 'ਚ ਨਹੀਂ ਦਿਖੇ, ਕਿਸੇ ਮੀਟਿੰਗ 'ਚ ਨਹੀਂ ਦਿਖੇ ਕਿਸੇ ਵੱਡੇ।
ਹੂੰ
ਤਾਂ ਬੀਬੀ ਰਜਿੰਦਰ ਕੌਰ ਨੇ ਦੋ ਵੱਡੇ ਬਿਆਨ ਦਿੱਤੇ। ਇੱਕ ਤਾਂ ਬੀਬੀ ਰਜਿੰਦਰ ਕੌਰ ਭੱਠਲ ਨੇ ਕਿਹਾ ਕਿ ਸੁਖਬੀਰ ਬਾਦਲ ਬਾਰੇ ਉਹਨਾਂ ਨੇ ਕਿਹਾ ਕਿ ਜਿਹੜੇ ਸੁਖਬੀਰ ਬਾਦਲ ਨੇ, ਸੁਖਬੀਰ ਬਾਦਲ ਲੰਬੇ ਸਮੇਂ ਤੋਂ ਲੋਕਾਂ ਦਾ ਕੰਮ ਕਰ ਰਿਹਾ।
ਹੂੰ
ਦੇਖੋ, ਉਹ ਕੱਲਾ ਇਹਨਾਂ ਨੇ, ਪਹਿਲਾਂ ਵੀ ਕਈ ਲੀਡਰਾਂ ਨੇ ਕਿਹਾ ਸੁਖਬੀਰ ਬਾਦਲ ਬਾਰੇ। ਸੋ ਬਿਲਕੁਲ ਦੇਖੋ, ਉਹਨਾਂ ਨੇ ਸੁਖਬੀਰ ਬਾਦਲ ਬਾਰੇ ਕਿਹਾ ਕਿ ਸੁਖਬੀਰ ਬਾਦਲ ਨੂੰ ਕਈ ਲੋਕ ਛੱਡ ਕੇ ਪਛਤਾ ਰਹੇ ਆ ਤੇ ਕਈ ਪਛਤਾਉਣਗੇ।
ਹੂੰ
ਦੂਜਾ ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਕੁਝ ਅਧਿਕਾਰੀ ਮੇਰੇ ਕੋਲ ਆਏ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਪਾਂ ਕੁਝ ਬੰਬ ਧਮਾਕੇ ਕਰਾਉਣੇ ਆ, ਕੁਝ ਰੇਲਾਂ 'ਚ ਕਰਾਉਣੇ ਆ, ਕੁਝ ਬਾਜ਼ਾਰਾਂ 'ਚ ਕਰਾਉਣੇ ਆ, ਤੁਹਾਡੀ ਸਰਕਾਰ ਰਿਪੀਟ ਕਰ ਜੇਗੀ।
ਹੂੰ ਹੂੰ
ਫਿਰ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਜਾਨਾਂ ਬਚਾਉਣ ਵਾਲਿਆਂ ਦੀ ਧੀ ਆ, ਮੈਂ ਇਹੋ ਜਿਹੇ ਕੰਮ ਕਦੇ ਨਹੀਂ ਕੀਤੇ ਨਾ ਕਰਨੇ ਆ। ਔਰ ਇਹ ਹੁਣ ਦੇਖੋ, ਬੀਬੀ ਰਜਿੰਦਰ ਕੌਰ ਭੱਠਲ ਨੇ ਬਿਆਨ ਦਿੱਤਾ ਤੇ ਬਹੁਤ ਸਾਰੇ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਉਹ ਇਹਨਾਂ ਦੀ ਜਾਂਚ ਮੰਗ ਰਹੇ ਆ। ਤੋਂ ਪਹਿਲਾਂ Giani Harpreet Singh ਨੇ ਕਿਹਾ, ਤੇ ਉਸ ਤੋਂ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਇਹਦੀ ਜਾਂਚ ਦੀ ਮੰਗ ਕੀਤੀ ਆ। ਹੁਣ ਗੱਲ ਇਹ ਕਿ ਬਿਆਨ ਕਿਨੇ, ਇੱਕ ਬੀਬੀ ਰਜਿੰਦਰ ਕੌਰ ਭੱਠਲ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਕਿਸੇ ਇੰਟਰਵਿਊ 'ਚ ਬਿਆਨ ਦਿੱਤਾ ਸੀਗਾ, ਤਾਂ ਉਹ ਕਹਿੰਦੇ ਸੀ ਕਿ ਮੈਂ ਬਹੁਤ ਸਾਰੇ ਮੁੰਡਿਆਂ ਨੂੰ ਪੇਸ਼ ਕੀਤਾ, ਉਹਨਾਂ ਨੂੰ ਮਾਰ ਦਿੱਤਾ ਗਿਆ।
ਹੂੰ
ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਬੰਬ ਚਲਾਉਣ ਦੀ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਬੰਬ ਫਟਣ ਵਾਲੇ ਆ ਹੋਰ ਬੱਤੀ, ਬਿਲਕੁਲ ਬਹੁਤ ਉਹਨਾਂ ਤੇ ਪਰਚਾ ਵੀ ਹੋਇਆ ਸੀਗਾ।
ਹਾਂ, ਜਿਹਦੀ ਜਿਹਦੀ ਬਿਲਕੁਲ ਜਿਹਦੀ ਬੜੀ ਚਰਚਾ ਚੱਲੀ ਸੀ। ਹੂੰ
ਤੁਹਾਡੇ ਯਾਦ ਹੋਣਾ ਕਿ ਉਹ ਹਾਈ ਕੋਰਟ ਤੋਂ ਜ਼ਮਾਨਤ ਲੈ ਕੇ ਆਏ ਸੀਗੇ। ਤਾਂ ਇਸ ਕਰਕੇ ਇਹ ਹੈਗਾ ਕਿ ਅਜਿਹੇ ਲੀਡਰਾਂ ਨੂੰ ਜਿਹੜੀ ਬਿਆਨਬਾਜ਼ੀ ਹੈ ਉਹ ਬੜੀ ਸੋਚ ਸਮਝ ਕੇ ਕਰਨੀ ਚਾਹੀਦੀ ਆ, ਤੇ ਇਦਾਂ ਨਹੀਂ ਹੈਗਾ ਕਿ ਆਪਾਂ ਬਿਆਨ ਦੇ ਦੋ ਤੇ ਉਹਦੇ ਨਤੀਜੇ ਕੀ ਹੋਣਗੇ।
ਹੂੰ
ਹੁਣ ਬੀਬੀ ਰਜਿੰਦਰ ਕੌਰ ਭੱਠਲ ਨੇ ਬਿਆਨ ਦਿੱਤਾ, ਕੀ ਬਿਆਨ 'ਚ ਸੱਚਾਈ ਹੈ?
ਹੂੰ ਬਿਲਕੁਲ
ਜੇ ਸੱਚਾਈ ਹੈ ਤਾਂ ਬੀਬੀ ਰਜਿੰਦਰ ਕੌਰ ਭੱਠਲ ਨੂੰ ਉਹਦੀ ਪੂਰੀ ਡਿਟੇਲ ਦੱਸਣੀ ਚਾਹੀਦੀ ਹੈ।
ਬਿਲਕੁਲ।
ਜੇ ਸੱਚਾਈ ਨਹੀਂ,
ਅੱਛਾ, ਇੱਕ ਇੱਕ ਕਿਰਪਾਨ ਜੀ ਹੋਰ, ਜਿਵੇਂ ਤੁਸੀਂ ਕਿਹਾ ਵੀ ਵੀ ਚਲੋ ਜਿਵੇਂ ਸੀਬੀਆਈ ਦੀ ਮੰਗ ਕੀਤੀ ਗਈ ਹੈ ਕਈ ਲੀਡਰਾਂ ਸਾਹਿਬਾਨਾਂ ਵੱਲੋਂ, ਤਾਂ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਕੁਝ ਲੀਡਰ ਸਾਹਿਬਾਨ ਨੇ ਜਿਨ੍ਹਾਂ ਨੇ ਰਜਿੰਦਰ ਕੌਰ ਭੱਠਲ ਦੇ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਹ ਵੀ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ ਕਿ ਆਖਰਕਾਰ ਜਿਹੜੇ ਪੰਜਾਬ ਦੇ ਕੁਝ ਲੀਡਰ ਸਾਹਿਬਾਨ ਨੇ ਤਾਂ ਉਹਨਾਂ ਨੇ ਕੀ ਕੁਝ ਕਿਹਾ, ਜਿਹਦੇ ਵਿੱਚ Giani Harpreet ਸਿੰਘ ਦਾ ਵੀ ਜ਼ਿਕਰ ਕੀਤਾ ਗਿਆ, ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ, ਤਾਂ ਬੀਜੇਪੀ ਦੇ ਆਗੂ ਸਾਹਿਬਾਨਾਂ ਨੇ ਵੀ ਗੱਲ ਕੀਤੀ ਜਾਵੇ, ਤਾਂ ਅਸੀਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੇ ਕੀ ਕੁਝ ਕਿਹਾ ਉਹਦਾ ਜ਼ਿਕਰ ਕਰਦੇ ਹਾਂ।
ਕਾਂਗਰਸ ਦੇ ਬੜੇ ਵੱਡੇ ਲੀਡਰ ਹੈ ਬੀਬੀ ਰਜਿੰਦਰ ਕੌਰ ਜੀ ਭੱਠਲ, ਉਹਨਾਂ ਦਾ ਇੱਕ ਬਿਆਨ ਸੁਣਿਆ, ਬੜਾ ਹੈਰਾਨ ਕਰ ਦੇਣ ਵਾਲਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਦੂਸਰੀ ਵਾਰ ਸਰਕਾਰ ਬਣਾਉਣ ਜਾ ਰਹੇ ਸੀ ਤਾਂ ਕੁਝ ਪੰਜਾਬ ਦੇ ਜਾਂ ਪਤਾ ਨਹੀਂ ਕਿਹੜੇ ਸੈਂਟਰ ਦੇ ਕੁਝ ਅਫਸਰ ਕਹਿੰਦੇ ਮੇਰੇ ਕੋਲ ਆਏ ਤੇ ਉਹਨਾਂ ਨੇ ਇੱਕ ਪਲਾਨ ਦੱਸਿਆ ਕਿ ਕਿਉਂ ਨਾ ਦਹਿਸ਼ਤ ਫੈਲਾਈ ਜਾਵੇ, ਚਾਰ ਕੁ ਬੰਬ ਟ੍ਰੇਨਾਂ 'ਚ, ਚਾਰ ਕੁ ਬੰਬ ਬਾਜ਼ਾਰਾਂ 'ਚ ਅਸੀਂ ਚਲਾ ਦਿੰਦੇ ਹਾਂ, ਚਲਾ ਦਈਏ, ਦਹਿਸ਼ਤ ਫੈਲ ਜੂਗੀ ਤੇ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪੈ ਜਾਣਗੀਆਂ ਤੇ ਕਾਂਗਰਸ ਦੀ ਸਰਕਾਰ ਆ ਜਾਏਗੀ। ਇਹ ਬਿਆਨ ਕੋਈ ਮਾਮੂਲੀ ਬਿਆਨ ਨਹੀਂ ਹੈ, ਬੜੇ ਅਹਿਮ ਸ਼ੰਕੇ ਤੇ ਕਈ ਰਾਜ, ਕਈ ਭੇਦ ਜਿਹੜੇ ਇਹ ਬਿਆਨ ਖੋਲ੍ਹਦਾ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਨੇ ਸਰਕਾਰਾਂ ਬਣਾਉਣ ਦੇ ਲਈ ਸ਼ਾਇਦ ਇਹੋ ਜਿਹੇ ਪਲਾਨਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੋਵੇਗਾ, ਜਿਸ ਕਾਰਨ ਪੰਜਾਬ ਦਾ ਮਾਹੌਲ ਵਿਗੜਿਆ, ਪੰਜਾਬ ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਜਿਹੜੀ ਆ ਉਹ ਗਿਣ ਮਿੱਥ ਕੇ ਕੀਤੀ ਗਈ। ਔਰ ਇਹਦੀ ਪ੍ਰੋਪਰ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ।
ਦੁਨੀਆ ਭਰ ਦੇ ਪੰਜਾਬੀਓ, ਅੱਜ ਤੁਸੀਂ ਸਰਦਾਰਨੀ ਰਜਿੰਦਰ ਕੌਰ ਭੱਠਲ ਦਾ ਬਿਆਨ ਜਿਹੜਾ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਕਾਂਗਰਸ ਪਾਰਟੀ ਦੇ ਕਈ ਵਾਰਾਂ ਪ੍ਰਧਾਨ ਰਹੇ ਆ, ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ। ਪੰਜਾਬ ਅੱਗ ਦੇ ਵਿੱਚ ਕਿੱਦਾਂ ਝੋਕਿਆ ਗਿਆ, ਪੰਜਾਬ ਨੂੰ ਕਿੱਦਾਂ ਅੱਗ ਲਾਈ ਗਈ, ਪੰਜਾਬ 'ਚ ਕਿੱਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂੰਹ ਅਗਾੜੀ ਸੁੱਟ ਦਿੱਤਾ ਗਿਆ। ਮੈਡਮ ਭੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ, ਕਾਂਗਰਸ ਦਾ ਕੀ ਕਿਰਦਾਰ ਹੈ, ਕਾਂਗਰਸ ਨੇ ਕਿੱਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ। ਇਹ ਬਲਾਸਟ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ, ਜਿਨ੍ਹਾਂ ਨੂੰ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ, ਅੱਜ ਉਹ ਭੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਂ 'ਚ ਜਿਹੜਾ ਪਹਿਲਾ ਬੱਸ ਦੇ ਵਿੱਚੋਂ ਲਾਹ ਕੇ ਸਾਡੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਮਾਰਿਆ ਗਿਆ ਸੀਗਾ, ਸਾਰੇ ਲਾਂਬੂ ਕਿਹਨੇ ਲਾਏ? ਇਹਨਾਂ ਕੋਲ ਕਿੱਥੋਂ ਆਉਂਦਾ? ਇਹਨਾਂ ਨੂੰ ਕਿੱਥੋਂ ਚੇਤਾ ਆ ਜਾਂਦਾ ਭੱਠਲ ਉਹਨਾਂ ਨੂੰ? ਕਿਹੜੇ ਅਫਸਰ ਸੀ, ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਧਮਾਕੇ ਕਰਾ ਦਈਏ ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ? ਮੈਡਮ ਭੱਠਲ ਦੱਸਣਗੇ ਪੰਜਾਬ ਦੇ ਲੋਕਾਂ ਨੂੰ? ਇਹ ਦੱਸਦੇ ਕਿਉਂ ਨਹੀਂ ਮੁੜ ਕੇ? ਪ੍ਰਤਾਪ ਬਾਜਵਾ ਕਹਿੰਦਾ ਜੀ ਬੱਤੀ ਬੰਬ ਆ ਗਏ ਆ ਜੀ। ਮੈਡਮ ਭੱਠਲ ਕਹਿੰਦੀ ਹੈ ਕਿ ਮੈਨੂੰ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸੱਤਾ ਜਾ ਸਕਦੇ ਹਾਂ। ਇਹਦਾ ਮਤਲਬ ਕਿ ਕਾਂਗਰਸ ਸੱਤਾ 'ਚ ਇਦਾਂ ਹੀ ਆਉਂਦੀ ਰਹੀ ਕਿ ਲੋਕਾਂ ਨੂੰ ਕਿੱਦਾਂ ਮਰਾਉਣਾ, ਕਿੱਦਾਂ ਲੜਾਉਣਾ, ਕਿੱਦਾਂ ਹਾਲਾਤ ਖਰਾਬ ਕਰਨੇ ਆ, ਕਿੱਦਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣੀ ਹੈ। ਮੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਰੇ ਜਿਹੜੇ ਲੀਡਰ ਇਦਾਂ ਦੇ ਬਿਆਨ ਦੇ ਰਹੇ ਆ, ਸਹਿਜੇ ਸਹਿਜੇ ਉਹ ਚੀਜ਼ਾਂ ਬਾਹਰ ਆ ਰਹੀਆਂ, ਸੱਚ ਬਾਹਰ ਆ ਰਿਹਾ। ਸਮਾਂ ਤਾਂ ਲੱਗਾ ਪਰ ਸਹਿਜੇ ਸਹਿਜੇ ਸੱਚ ਬਾਹਰ ਆ ਗਿਆ। ਜਿੱਦਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤਾਂ ਉਹਨਾਂ ਨੂੰ ਮਾਰ ਦਿੱਤਾ ਸੀਗਾ। ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਇਹ ਬੱਤੀ ਬੰਬ ਪੰਜਾਬ 'ਚ ਚੱਲਣ ਵਾਲੇ ਨੇ। ਅੱਜ ਭੱਠਲ ਦਾ ਬਿਆਨ ਆ ਗਿਆ। ਸਹਿਜੇ ਸਹਿਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਡਾ ਵੱਡਾ ਰੋਲ ਅਦਾ ਕੀਤਾ। ਕੌਣ ਲੋਕ ਨੇ ਜਿਹੜੇ ਉਹਨਾਂ ਨੂੰ ਸਲਾਹਾਂ ਦਿੰਦੇ ਸੀ ਕਿ ਬੰਬ ਬਲਾਸਟ ਹੋਏ? ਅਫਸਰ ਸੀ ਉਸ ਸਮੇਂ ਦੇ, ਕੋਈ ਸਿਆਸੀ ਲੀਡਰ ਸੀਗੇ? ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ? ਦੱਸਣਗੇ। ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਜਾਂਚ ਕਰਾਓ। ਇਹ ਲੋਕ ਹੀ ਨੇ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਿਆ। ਇਹ ਲੋਕ ਨੇ ਜ਼ਿੰਮੇਵਾਰ। ਸਾਡੇ ਵਰਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ, ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ। ਇਹੀ ਲੋਕ ਜ਼ਿੰਮੇਵਾਰ ਨੇ ਆਪਣੀ ਸੱਤਾ ਲਈ ਕਿੱਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ। ਇਹ ਚੀਜ਼ਾਂ ਬਾਹਰ ਆ ਰਹੀਆਂ। ਇਸ ਕਰਕੇ ਪੰਜਾਬੀਓ, ਕਾਂਗਰਸੀਆਂ ਦਾ ਕਿਰਦਾਰ ਤੁਹਾਡੇ ਸਾਹਮਣੇ ਆ ਰਿਹਾ। ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ ਉਹ ਤੁਹਾਡੇ ਸਾਹਮਣੇ ਸਭ ਚੀਜ਼ ਆ ਰਹੀ ਹੈ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਦੀ ਜਾਂਚ ਕਰਾਓ। ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ। ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ। ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਭੱਠੀ ਦੇ ਵਿੱਚ ਝੋਕ ਦਿੱਤੇ।
ਚੌਂਕਾਂ 'ਚ ਬਲਾਸਟ, ਰਾਹ ਜਾਂਦੇ ਰਾਹੀ ਮਾਰੇ ਗਏ, ਟ੍ਰੇਨਾਂ 'ਚ ਬਲਾਸਟ ਹੋਏ, ਬੱਸਾਂ 'ਚ ਬਲਾਸਟ ਹੋਏ। ਸੋ ਮੈਨੂੰ ਜਿਹੜਾ ਮੈਡਮ ਰਜਿੰਦਰ ਕੌਰ ਭੱਠਲ ਜੀ ਦਾ ਬਿਆਨ ਹੈ, ਬਹੁਤ ਚਿੰਤਾਜਨਕ ਬਿਆਨ ਆ। ਔਰ ਮੈਂ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੇ ਮੂੰਹੋਂ ਨਿਕਲ ਗਿਆ ਸੱਚ ਕਿ ਐਦਾਂ ਕਰਦੇ ਰਹੇ ਆ। ਉਹ ਕਹਿੰਦੇ ਮੈਨੂੰ ਕਹਿੰਦੇ ਮੈਂ ਨਹੀਂ ਕੀਤਾ, ਪਰ ਇਹਦਾ ਮਤਲਬ ਕਿ ਹੁੰਦਾ ਰਿਹਾ ਪੰਜਾਬ ਦੇ ਵਿੱਚ। ਕੌਣ ਲੋਕ ਸੀਗੇ, ਕਿਹੜੇ ਅਫਸਰ ਸੀਗੇ ਉਹ ਜਿਹੜੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕ ਰਹੇ ਸੀ? ਕੌਣ ਸੀਗੇ ਉਹ, ਦੱਸੋ, ਉਹ ਦੱਸਣੇ ਚਾਹੀਦੇ।
ਸੋ ਬਿਲਕੁਲ ਆਪਾਂ ਦੇਖਿਆ ਕਿ ਕਾਫੀ ਲੀਡਰਾਂ ਨੇ ਜਿਹੜੇ ਇਹਦੇ ਬਾਰੇ ਜਾਂਚ ਮੰਗੀ ਹੈ, ਜਾਂਚ ਹੋਣੀ ਚਾਹੀਦੀ ਹੈ। ਬੀਬੀ ਰਜਿੰਦਰ ਕੌਰ, ਦੇਖੋ ਜਾਂਚ ਤਾਂ ਚਲੋ ਇੱਕ ਸੈਕੰਡਰੀ ਇਸ਼ੂ ਆ, ਜਾਂਚ ਹੋਏਗੀ ਕਦੋਂ ਹੋਏਗੀ, ਪਰ ਸਭ ਤੋਂ ਪਹਿਲਾਂ ਬੀਬੀ ਰਜਿੰਦਰ ਕੌਰ ਭੱਠਲ ਹੀ ਉਹਦੇ ਬਾਰੇ ਸਪਸ਼ਟੀਕਰਨ ਦੇ ਦੇਣ ਵੀ ਇਹ ਸਪਸ਼ਟੀਕਰਨ ਹੈ ਕਿੰਨਾ ਕਾ, ਕੀ ਇਹ ਸੱਚਾਈ, ਕੀ ਕੀ ਅਜਿਹੇ ਅਧਿਕਾਰੀ ਪੰਜਾਬ ਦੇ ਵਿੱਚ ਇਹ ਕਰਾਉਂਦੇ ਆ?
ਹੂੰ ਅੱਛਾ, ਇੱਕ ਰਮਾਨ ਜੀ ਹੋਰ
ਕਿਉਂਕਿ ਸਰਕਾਰਾਂ ਕਾਫੀ ਆਈਆਂ, ਮੌੜ ਬੰਬ ਧਮਾਕਾ ਹੋਇਆ, ਹੋਰ ਕਿੰਨੇ ਬੰਬ ਧਮਾਕੇ ਹੋਏ ਪੰਜਾਬ ਦੇ ਵਿੱਚ, ਤਾਂ ਕੀ ਉਹ ਸਰਕਾਰਾਂ ਨੇ ਜਦੋਂ ਕਰਾਈ, ਕੀ ਉਹ ਸਰਕਾਰਾਂ ਦੀ ਇਨਵੋਲਵਮੈਂਟ ਹੈ, ਕੀ ਉਹਨਾਂ ਅਧਿਕਾਰੀਆਂ ਦੀ ਇਨਵੋਲਵਮੈਂਟ ਹੈ?
ਹੂੰ ਇਹ ਵੀ ਗੱਲ ਆ ਪੰਜਾਬ 'ਚ ਬਹੁਤ ਹੂੰ ਇੱਕ ਰਮਾਨ ਜੀ ਹੋਰ ਵੀ ਆ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸ਼ਾਇਦ ਕਿਉਂਕਿ ਅਕਸਰ ਹੀ ਕਿਹਾ ਜਾਂਦਾ ਕਿ ਜਦੋਂ ਸਰਕਾਰ ਬਣਾਉਣ ਲਈ ਕਿਤੇ ਨਾ ਕਿਤੇ ਕਹਿੰਦੇ ਅਜਿਹੀਆਂ ਜਿਹੜੀਆਂ ਸਰਕਾਰਾਂ ਨੇ ਉਹ ਚਾਲਾਂ ਖੇਡਦੀ ਹੈ ਜਾਂ ਫਿਰ ਸਰਕਾਰਾਂ ਇਸ ਪੈਨਲ ਦੇ ਉੱਪਰ ਜਾਂਦੀ ਹੈ। ਇੱਕ ਇਹ ਵੀ ਚਰਚਾ ਬੜੀ ਚੱਲ ਰਹੀ ਹੈ, ਕਿਉਂਕਿ ਜਦੋਂ ਸੱਥਾਂ ਦੇ ਵਿੱਚ ਬੈਠਦੇ ਹਾਂ ਤਾਂ ਬਜ਼ੁਰਗ ਗੱਲਾਂ ਕਰਦੇ ਨੇ ਜਾਂ ਫਿਰ ਮਾਹਿਰ ਹੁੰਦੇ ਨੇ ਸਿਆਸੀ ਤੌਰ ਤੇ, ਤਾਂ ਉਹ ਇਹ ਗੱਲ ਕਹਿ ਰਹੇ ਨੇ ਕਿਉਂਕਿ ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਨੇ ਪਿਛਲੇ ਲੰਬੇ ਸਮੇਂ ਤੋਂ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਬੜੇ ਸ਼ਾਂਤ ਨਜ਼ਰ ਆ ਰਹੇ ਨੇ, ਕਿਉਂਕਿ ਉਹ ਸਮਾਗਮਾਂ ਤੇ ਬੜੇ ਘੱਟ ਨਜ਼ਰ ਆਉਂਦੇ ਨੇ। ਇਹ ਵੀ ਹੋ ਰਿਹਾ ਕਹਿੰਦੇ ਵੀ ਸ਼ਾਇਦ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਹੋਰ ਪਾਰਟੀ ਵੱਲ ਮੂਵ ਕਰ ਸਕਦੇ ਨੇ।
ਦੇਖੋ, ਕਿਹੜੇ ਲੀਡਰ ਨੇ ਕਦੋਂ ਕਿਹੜੀ ਪਾਰਟੀ ਚਲੇ ਜਾਣਾ ਇਹ ਕੋਈ ਪੱਕਾ ਨਹੀਂ ਹੈਗਾ। ਕਿਸੇ ਲੀਡਰ ਦੀ ਕੋਈ ਮਾਂ-ਬਾਪ ਪਾਰਟੀ ਨਹੀਂ ਹੁੰਦੀ, ਉਹਦਾ ਕੁਝ ਨਹੀਂ ਪਤਾ ਅੱਜ ਕਿਹੜੀ ਪਾਰਟੀ 'ਚ ਕੱਲ ਕਿਹੜੀ ਪਾਰਟੀ ਚਲੇ ਜਾਏ। ਪਰ ਬਿਆਨ ਦੇਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ ਕਿ ਇਹਨਾਂ ਬਿਆਨਾਂ ਸੱਚਾਈ ਕਿੰਨੀ ਕੁ ਹੈ, ਬਿਆਨਾਂ ਦਾ ਅੱਗੇ ਰਿਜ਼ਲਟ ਕੀ ਹੋਏਗਾ, ਨਤੀਜਾ ਕੀ ਹੋਏਗਾ, ਲੋਕ ਕੀ ਸੋਚਣਗੇ, ਕਿ ਲੋਕ ਇਹ ਚੀਜ਼ ਸੋਚਣਗੇ ਕਿ ਕੀ ਅਧਿਕਾਰੀ ਅਜਿਹੇ ਕੰਮ ਕਰਾਉਂਦੇ ਆ, ਠੀਕ ਹੈ, ਸਰਕਾਰਾਂ ਤੋਂ, ਕਿ ਕੀ ਪੰਜਾਬ ਦੇ ਵਿੱਚ ਜਿੰਨੇ ਬੰਬ ਧਮਾਕੇ ਹੋਏ ਆ ਅਜੇ ਤੱਕ ਸੁਰਾਗ ਨਹੀਂ ਲੱਗਿਆ, ਕੀ ਉਹ ਅਧਿਕਾਰੀਆਂ ਨੇ ਕਰਾਇਆ ਕਹਿ ਕੇ, ਕੀ ਉਹ ਸਰਕਾਰਾਂ ਨੇ ਕਰਾਇਆ?
ਹੂੰ ਹਾਂ ਬਿਲਕੁਲ। ਹੂੰ
ਇਸ ਦਾ ਰਿਜ਼ਲਟ ਤਾਂ ਫਿਰ ਇਹੀ ਨਿਕਲਦਾ।
ਬਿਲਕੁਲ।
ਤਾਂ ਕਰਕੇ ਬੀਬੀ ਰਜਿੰਦਰ ਕੌਰ ਭੱਠਲ ਨਹੀਂ, ਜਿਹੜੇ ਹੋਰ ਆਗੂ ਉਹਨਾਂ ਨੂੰ ਬਿਆਨ ਬੜੇ ਸੋਚ ਸਮਝ ਕੇ ਦੇਣੇ ਚਾਹੀਦੇ ਨੇ, ਔਰ ਬੀਬੀ ਰਜਿੰਦਰ ਕੌਰ ਭੱਠਲ ਨੂੰ ਇਸ ਬਿਆਨ ਦਾ ਸਪਸ਼ਟੀਕਰਨ ਦੇਣਾ ਚਾਹੀਦਾ।
ਠੀਕ ਹੈ ਰਮਾਨੇ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਤਾਂ ਉਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ ਹੈ, ਤਾਂ ਆਖਰਕਾਰ ਇਸ ਬਿਆਨ ਨੂੰ ਕਿਸ ਸੰਦਰਭ ਦੇ ਨਾਲ ਦਿੱਤਾ ਗਿਆ, ਕਿਉਂਕਿ ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਨੇ ਤਾਂ ਉਹ ਸੀਬੀਆਈ ਦੀ ਵੀ ਮੰਗ ਕਰ ਰਹੇ ਨੇ ਕਿ ਵਾਕਈ ਹੁਣ ਸੀਬੀਆਈ ਦੀ ਜਾਂਚ ਹੋਵੇਗੀ ਤਾਂ ਆਖਰਕਾਰ ਟੀਮਾਂ ਜਿਹੜੀਆਂ ਨੇ ਇਹ ਸੱਚ ਸਾਬਤ ਕਰ ਸਕਣਗੀਆਂ ਕਿ ਇਹ ਬਿਆਨ ਕਿਉਂ ਦਿੱਤਾ ਗਿਆ, ਇਹਦੇ ਪਿੱਛੇ ਕਾਰਨ ਕੀ ਸੀ, ਵਜ੍ਹਾ ਕੀ ਸੀ। ਜੇਕਰ ਸੱਚ ਸਾਹਮਣੇ ਆਉਂਦਾ ਤਾਂ ਮੁੜ ਦੁਬਾਰਾ ਤੁਹਾਨੂੰ ਅਸੀਂ Bolda Punjab ਦੇ ਵਿੱਚ ਸੰਖੇਪ ਜਿਹੜੀ ਜਾਣਕਾਰੀ ਹੈ ਇਸੇ ਸਮੇਂ ਫਿਰ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।